ਸੋਸ਼ਲ ਮੀਡੀਆ ਤੇ ਫੇਕ ਅਕਾਊਂਟ ਬਣਾ ਕੇ ਰਾਜਸਥਾਨ ਸੀ ਤੋਂ ਆਮ ਆਦਮੀ ਪਾਰਟੀ ਦੀ ਆਗੂ ਸੋਨੀਆ ਮਾ ਨੂੰ ਧਮਕੀ ਦੇਣ ਵਾਲੇ ਇੱਕ આરોપી ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਦੱਸ ਦਈਏ ਕਿ ਇਸ આરોપી ਵੱਲੋਂ ਸੋਨੀਆ ਮਾ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਸਨ ਜਿਸ ਤੋਂ ਬਾਅਦ ਸੋਨੀਆ ਮਾ ਦੇ ਸੋਸ਼ਲ ਮੀਡੀਆ ਹੈਂਡਲਰ ਵੱਲੋਂ ਪੁਲਿਸ ਨੂੰ ਦਰਖਾਸਤ ਦਿੱਤੀ ਗਈ ਅਤੇ ਪੁਲਿਸ ਨੇ ਸਾਈਬਰ ਕ੍ਰਾਈਮ ਦੀ ਮਦਦ ਨਾਲ ਕਾਰਵਾਈ ਕਰਦਿਆਂ ਇਸ ਨੌਜਵਾਨ ਨੂੰ ਕਾਬੂ ਕੀਤਾ ਫਿਲਹਾਲ ਪੁਲਿਸ ਵੱਲੋਂ ਪੁੱਛਗਿੱਛ ਕੀਤੀ ਜਾਵੇਗੀ ਕਿ ਇਸ ਹੋ ਲੋ ਇਹ ਕੰਮ ਕਿਉਂ ਕੀਤਾ ਗਿਆ ਜੀ ਇੱਕ 18 ਦਸੰਬਰ ਨੂੰ ਸਾਡੇ ਕੋਲ ਇੱਕ ਕੰਪਲੇਂਟ ਆਈ ਮੈਡਮ ਸੋਨੀਆ ਮਾਨ ਨੇ ਹਲਕਾ ਇੰਚਾਰ ਰਾਏ ਸਾਸੀ ਤੋਂ ਆਮ ਆਦਮੀ ਪਾਰਟੀ ਦੇ ਉਹਨਾਂ ਨੂੰ ਕਿਸੇ ਸੋਸ਼ਲ ਮੀਡੀਆ ਤੇ ਕਿਸੇ ਨੇ ਥ੍ਰੈਟ ਕੀਤਾ ਜਾਨੋ ਮਾਰਨੇ ਧਮਕੀਆਂ ਗੋਲੀਆਂ ਮਾਰ ਕੇ ਜਾਨੋ ਮਾਰਨੇ ਧਮਕੀਆਂ ਜਿਸ ਸਬੰਧ ਦੇ ਵਿੱਚ ਉਹਨਾਂ ਦੇ ਸੋਸ਼ਲ ਮੀਡੀਆ ਹੈਂਡਲਰ ਨੇ ਇੱਕ ਕੰਪਲੇਂਟ ਕੀਤੀ ਉਸ ਕੰਪਲੇਂਟ ਦੇ ਬਿਹਾਫ ਤੇ ਮਾਨਯੋਗ ਐਸਐਸਪੀ ਸ਼੍ਰੀ ਸੋਹੇਲ ਮੀਰ ਆਈਪੀਐਸ ਐਸਐਸਪੀ ਹਮਦਰਦੀਜੀ ਵੱਲੋਂ ਤੁਰੰਤ ਕੇ ਸਿਸਟਰ ਕਰਨ ਦਾ ਹੁਕਮ ਕੀਤਾ ਔਰ ਇਹ ਐਫ ਆਈ ਆਰ ਨੰਬਰ 8 ਥਾਣਾ ਸਾਈਬਰ ਕ੍ਰਾਈਮ ਅਮਸਰ ਰੂਰਲ ਦੇ ਵਿੱਚ ਦਰਜ ਕੀਤੀ ਗਈ ਔਰ ਤਫਤੀਸ਼ ਸ਼ੁਰੂ ਕੀਤੀ ਗਈ ਇਸ ਤਫਤੀਸ਼ ਨੂੰ ਮਾਣਯੋਗ ਅਦਿਤੀ ਵਰਿਆਸ਼ਰੀ ਨਾਮ ਦਾ ਦੋ ਔਰ 1018 4 ਬੀ ਐਨ ਐਸ ਤਹਿਤ ਕੇਸ ਰਿਸਟਰ ਕੀਤਾ ਗਿਆ ਔਰ ਤੁਰੰਤ ਇਸ ਕੇਸ ਦੀ ਤਫਤੀਸ਼ ਅਲੱਗ ਟੀਮਾਂ ਬਣਾ ਕੇ ਸ਼ੁਰੂ ਕਰ ਦਿੱਤੀ ਗਈ ਜਿਸ ਦੀ ਇਸ ਕੇਸ ਦੇ ਮਾਯੋਗ ਸ਼੍ਰੀ ਅਦਿੱਤਿਆ ਵਾਰੀਅਰ ਐਸਪੀਡੀ ਉਹਨਾਂ ਦੀ ਰਹਿਮਾਈ ਹੇਠ ਅਲੱਗ-ਅਲੱਗ ਟੀਮਾਂ ਨੇ ਟੈਕਨੋਲੋਜੀ ਅਤੇ ਹਿਊਮਨ ਇੰਟੈਲੀਜੈਂਸ ਰਾਹੀਂ ਇਸ ਕੇਸ ਨੂੰ ਟੈਸਟ ਕਰਦਿਆਂ ਹੋਇਆਂ ਇੱਕ ਗੋਪੀ ਨਾਮ ਦਾ ਵਿਅਕਤੀ ਜੋ ਕਿ ਅਲੱਗ-ਅਲੱਗ ਆਈਡੀਆ ਪੰਜ-ਸੱਤ ਆਈਡੀਆਂ ਅਲੱਗ-ਅਲੱਗ ਬਣਾ ਕੇ ਉਹ ਧਮਕੀਆਂ ਦੇ ਰਿਹਾ ਸੀ ਉਹਨੂੰ ਆਈਡੈਂਟੀਫਾਈ ਕਰਕੇ ਇਸ ਕੇਸ ਵਿੱਚ ਨਾਮਜ਼ਦ ਕੀਤਾ ਔਰ ਉਹਦੀ ਤੁਰੰਤ ਗ੍ਰਿਫਤਾਰੀ ਕੀਤੀ ਗਈ। ਰਾਮਨ ਕੀ ਆ ਕਿ ਉਹ ਧਮਕੀਆਂ ਦੇ ਰਹੀਆਂ ਯਾਰਗਣੇ ਜੀ ਇਹਦੇ ਵੱਲੋਂ। ਇਹਦੇ ਕਾਰਨ ਇਹਦੇ ਵਿੱਚ ਇਹਦਾ ਜਿਹੜਾ ਪਿਛੋਕੜ ਸੀਗਾ ਇਹ ਥਾਣਾ ਪਿੰਡੀ ਸੈਦਾਂ ਦੇ ਵਿੱਚ ਇਹਦਾ ਪਿੰਡ ਪੈਂਦਾ ਪਿੰਡੀ ਸੈਦਾਂ ਉੱਥੋਂ ਦਾ ਏ ਉਹ ਸਾਰੇ ਕਾਰਨਾਂ ਨੂੰ ਹਾਲੇ ਗਹਿਰਾਈ ਨਾਲ ਤਫ਼ਤੀਸ਼ ਕਰਕੇ ਔਰ ਹਰੇਕ ਪੱਖ ਤੋਂ ਹਰੇਕ ਐਂਗਲ ਤੋਂ ਇਸ ਬਾਰੇ ਇਨਵੈਸਟੀਗੇਸ਼ਨ ਜਾਰੀ ਹੈ ਜੀ ਆਮ ਆਦਮੀ ਪਾਰਟੀ ਤੇ ਕਾਂਗਰਸ ਦੀ ਲੜਾਈ ਦਾ ਉਹ ਤਫ਼ਤੀਸ਼ ਦਾ ਮੈਟਰ ਹੈ ਜੀ ਹਾਲੇ ਹਾਲੇ ਤੇ ਅਰੈਸਟ ਕੀਤੀ ਗਈ ਹੈ ਜਿਸ ਕਰਕੇ ਅੱਜ ਅਰੈਸਟ ਤੋਂ ਬਾਅਦ ਬਾਕੀ ਤਫ਼ਤੀਸ਼ ਦੇ ਵਿੱਚ ਜਿੱਦਾਂ ਜਿੱਦਾਂ ਪੱਥਰ ਆਣਗੇ ਉਹ ਤੁਹਾਡੇ ਨਾਲ ਸਾਂਝੇ ਕੀਤੇ ਬੈਠੇ ਇਹ ਸਾਰੀਆਂ ਚੀਜ਼ਾਂ ਤਫਤੀਸ਼ ਦੇ ਵਿੱਚ ਆਣ ਗਈਆਂ ਜੀ ਹਾਲੇ ਫਿਲਹਾਲ ਇਹਦੀ ਇੱਕ ਦੀ ਗ੍ਰਿਫਤਾਰੀ ਕੀਤੀ ਗਈ ਹੈ ਜੀ ਮਰੀਤ ਨਾਲ ਉਹਤੇ ਇਹਨੇ ਆਈਡੀ ਬਣਾਈ ਜਿਸ ਨਾਮ ਦੇ ਉਤੇ ਇਹਨੇ ਮੈਸੇਜ ਇਹਨੇ ਅਲੱਗ-ਅਲੱਗ 5-6 ਆਈਡੀਆਂ ਅਲੱਗ-ਅਲੱਗ ਬਣਾਈਆਂ ਜੀ ਅਲੱਗ-ਅਲੱਗ ਨਾਵਾਂ ਦੀਆਂ ਮੰਛਾ ਕੀ ਹੈ ਮੰਛਾ ਇਹਦੇ ਵਿੱਚ ਹਾਲੇ ਤੱਕ ਜੋ ਸਾਹਮਣੇ ਆਇਆ ਵਾ ਇਹ ਬੀਏ ਫਸਟ ইয়ার ਦੇ ਵਿੱਚ ਪੜਦਾ ਵਾ ਪ੍ਰਵੋਕ ਹੋ ਕੇ ਜੋ ਮੁਢਲੀ ਤਫਤੀਸ਼ ਦੇ ਵਿੱਚ ਇਨੇ ਟੈਸਟ ਵਿੱਚ ਆਖ ਦਿੱਤਾ ਬਾਕੀ ਜਿਹੜਾ ਵਾ ਇਹਦੇ ਹਰ ਐਂਗਲ ਤੋਂ ਕਿਉਂਕਿ ਇਹ ਮਾਮਲਾ ਥੋੜਾ ਸੀਰੀਅਸ ਆ ਇਹਦਾ ਹਰੇਕ ਐਂਗਲ ਹਲੇ ਕੋਖਣਾ ਜ਼ਰੂਰੀ ਹੈ ਉਮਰ ਕਿੰਨੀ ਚਿਰ ਉਮਰ ਦਾ ਕਹਾ ਕੀ ਹੈ ਉਮਰ ਇਹਦੀ ਬੀਏ ਫਸਟイヤー ਦੇ ਵਿੱਚ ਪੜਦਾ ਜੀ ਇਹਨੇ ਇਹ ਤੇ ਕੁੜੀ ਨਾਂ ਦੇ ਵੀ ਬਣਾਈਆਂ ਗਈਆਂ ਵਾ ਮੁੰਡਿਆਂ ਦੇ ਨਾਂ ਤੋਂ ਹੀ ਬਣਾਈਆਂ ਅਲੱਗ-ਅਲੱਗ ਆਈਡੀਜ਼ ਇਹਨੇ ਆਪਣੀ ਪਛਾਣ ਨੂੰ ਛਿਪਾਇਆ ਅਲੱਗ-ਅਲੱਗ ਆਈਡੀਜ਼ ਬਣਾਈਆਂ ਵਾ ਸੋਨੀਆ ਮਾਨ ਇਹ ਨਹੀਂ ਆਮ ਆਦਮੀ ਪਾਰਟੀ ਇਹ ਹਾਲੇ ਤਫ਼ਤੀਸ਼ ਕਰ ਰਹੇ ਆ ਜੀ ਤਫ਼ਤੀਸ਼ ਤੋਂ ਬਾਅਦ ਜੋ ਪਤਾ ਸੰਗੇ ਤੁਹਾਨੂੰ ਸਾਂਝੇ ਕੀਤੇ ਜਾਣਗੇ